Hello ji, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. And ਅੱਜ ਅਸੀਂ ਬਣਾਵਾਂਗੇ yucchini, yucchini, zucchini, whatever ਜੋ ਵੀ ਤੁਸੀਂ ਕਹਿਣਾ, ਤੋਰੀਆਂ ਦੀ ਸਬਜ਼ੀ। ਤਾਂ ਇਹਦੇ ਲਈ ਅਸੀਂ ਮਿਰਚਾਂ ਲਈਆਂ, ਤੋਰੀਆਂ ਨੂੰ ਧੋ ਕੇ ਰੱਖ ਲਿਆ ਅਤੇ ਟਮਾਟਰ ਲਏ ਆ ਥੋੜ੍ਹੇ ਜਿਹੇ, ਐਂਡ ਛੋਟਾ ਜਿਹਾ ਟੁਕੜਾ ਅਦਰਕ ਦਾ ਅਤੇ ਥੋੜ੍ਹਾ ਜਿਹਾ ਲਸਣ ਅਤੇ ਦੋ ਪਿਆਜ਼। ਤੁਸੀਂ ਚਾਹੋ ਤਾਂ ਇੱਕ ਪਿਆਜ਼ ਵੀ ਪਾ ਸਕਦੇ ਹੋ, ਜਿੰਨਾ ਵੀ ਤੁਹਾਨੂੰ ਪਸੰਦ ਹੈ ਉਹ ਤੁਸੀਂ ਮਟੀਰੀਅਲ ਲੈ ਲੈਣਾ ਹੈ ਸਾਰਾ। ਤੋਰੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਅਤੇ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਧੋ ਕੇ ਚੰਗੀ ਤਰ੍ਹਾਂ ਫਿਰ ਕੱਟ ਕਰ ਲਵਾਂਗੇ। ਇੱਥੇ ਮੈਂ ਸਾਰੀਆਂ ਚੀਜ਼ਾਂ ਕੱਟ ਕਰ ਲਈਆਂ, ਸਾਰੀ ਸਬਜ਼ੀ ਨੂੰ ਕੱਟ ਲਿਆ ਅਤੇ ਮੈਂ ਇੱਕ ਆਲੂ ਵੀ ਕੱਟਿਆ ਵਾ, ਪਹਿਲਾਂ ਮੈਂ ਦੱਸਣਾ ਭੁੱਲ ਗਈ, ਸੌਰੀ। ਅਤੇ ਇੱਥੇ ਮੈਂ ਤੋਰੀਆਂ ਵੀ ਕੱਟ ਲਈਆਂ। ਇਹਨਾਂ ਨੂੰ ਮੈਂ ਛਿੱਲਦੀ ਨਹੀਂ ਹੁੰਦੀ, ਜੇ ਤੁਹਾਨੂੰ ਪਸੰਦ ਆ ਤੁਸੀਂ ਛਿੱਲ ਵੀ ਸਕਦੇ ਹੋ, ਪਰ ਇਹ ਬਹੁਤ ਮੁਲਾਇਮ ਜਿਹੀ ਹੁੰਦੀ, ਬਹੁਤ ਹੀ ਸੋਫਟ ਹੁੰਦੀਆਂ, ਤੁਹਾਨੂੰ ਜ਼ਰੂਰਤ ਨਹੀਂ ਇਹਨਾਂ ਨੂੰ ਛਿੱਲਣ ਦੀ। ਇੱਥੇ ਅਸੀਂ ਕੜਾਹੀ ਨੂੰ ਗਰਮ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਆਇਲ ਪਾ ਲਵਾਂਗੇ। Then ਅਸੀਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਅਤੇ ਉਹਨੂੰ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਇਹਦੇ ਹਲਕਾ ਬਰਾਊਨ ਹੋ ਜਾਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਲਸਣ ਪਾਵਾਂਗੇ ਜਿਹੜਾ ਅਸੀਂ ਕੱਟ ਕੇ ਰੱਖਿਆ ਸੀ। ਮੈਂ ਇੱਥੇ ਥੋੜ੍ਹਾ ਜਿਹਾ ਹਿੰਗ ਦਾ ਪਾਊਡਰ ਵੀ ਪਾਇਆ ਵਾ, ਇਹਦੇ ਨਾਲ ਡਾਈਜੈਸਟ ਛੇਤੀ ਹੋ ਜਾਂਦਾ, ਟੇਸਟ ਵੀ ਬਹੁਤ ਵਧੀਆ ਆਉਂਦਾ ਵਾ। ਇਹ ਜਿਵੇਂ ਆਪਾਂ ਇੰਡੀਆ ਤੋਰੀਆਂ ਬਣਾਉਂਦੇ ਹੁੰਦੇ ਆ ਨਾ, ਉੱਦਾਂ ਹੀ ਬਹੁਤ ਸੋਫਟ ਅਤੇ ਬਹੁਤ ਹੀ ਸਵਾਦ ਬਣਦੀਆਂ ਵਾ। ਜਿਵੇਂ ਬਹੁਤ ਹੀ ਵਧੀਆ ਜਿਹਾ ਟੇਸਟ ਆਉਂਦਾ ਹੁੰਦਾ, ਜਿਵੇਂ ਦੁੱਧ ਪਾ ਲਈਏ ਆਪਾਂ ਜਾਂ ਫਿਰ ਮਲਾਈ ਪਾ ਲਈਏ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਅੱਜ ਆਪਾਂ ਉਹ ਬਣਾਵਾਂਗੇ। ਅਤੇ ਤੁਸੀਂ ਪਿਆਜ਼ ਪਾ ਲੈਣਾ ਅਤੇ ਪਿਆਜ਼ ਪਾ ਕੇ ਇਹਨੂੰ, ਇੱਥੇ ਮੈਂ ਵਾਈਟ ਪਿਆਜ਼ ਯੂਜ਼ ਕਰਦੀ ਹਾਂ, ਇਹਨੂੰ ਪੱਕਣ ਨੂੰ ਨਾ ਕਾਫੀ ਟਾਈਮ ਲੱਗ ਜਾਂਦਾ ਵਾ ਬਰਾਊਨ ਜਿਹਾ ਹੋਣ ਨੂੰ, ਅਤੇ ਦਸ ਪੰਦਰਾਂ ਮਿੰਟ ਤਾਂ ਇਹ ਆਰਾਮ ਨਾਲ ਲੈ ਲੈਂਦਾ। ਤੁਸੀਂ ਦੂਜੇ ਰੈੱਡ ਅਨੀਅਨ ਵੀ ਯੂਜ਼ ਕਰ ਸਕਦੇ ਹੋ, ਛੇਤੀ ਪੱਕ ਜਾਂਦੇ ਆ, ਪਰ ਮੈਨੂੰ ਇਹੋ ਵਧੀਆ ਲੱਗਦੇ ਆ ਅਤੇ ਮੈਂ ਇਹੀ ਯੂਜ਼ ਕਰਦੀ ਹੁੰਦੀ ਹਾਂ। ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਹੁੰਦਾ, ਤਾਂ ਕਰਕੇ ਇਹ ਬਰਾਊਨ ਜਿਹੇ ਹੋਣ ਨੂੰ ਟਾਈਮ ਲੱਗ ਜਾਂਦਾ ਇਹਨਾਂ ਨੂੰ। ਜਦੋਂ ਇਹ ਹਲਕੇ ਬਰਾਊਨ ਹੋ ਜਾਣ ਤਾਂ ਫਿਰ ਇਹਦੇ ਵਿੱਚ ਟਮਾਟਰ ਪਾ ਲੈਣਾ। ਟਮਾਟਰ ਜਦੋਂ ਪੱਕ ਗਿਆ ਤਾਂ ਫਿਰ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਮੈਂ ਇੱਥੇ ਆਪਣੇ ਟੇਸਟ ਅਨੁਸਾਰ ਦੋ ਚਮਚ, ਮੇਰੇ ਕੋਲ ਚਮਚ ਵੀ ਛੋਟਾ ਵਾ, ਦੋ ਚਮਚ ਐਡ ਕੀਤੇ ਆ। ਤਾਂ ਤੁਸੀਂ ਆਪਣਾ ਆਪਣੇ ਅਕੋਰਡਿੰਗ, ਆਪਣੇ ਟੇਸਟ ਅਕੋਰਡਿੰਗ ਦੇਖ ਲਿਓ ਕਿੰਨਾ ਵੀ ਐਡ ਕਰਨਾ ਵਾ। ਅਤੇ ਫਿਰ ਅਸੀਂ ਕੜਛੀ ਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ।
ਜਦੋਂ ਮਸਾਲਾ ਪੱਕ ਜਾਵੇ ਤਾਂ ਅਸੀਂ ਇਹਦੇ ਵਿੱਚ ਆਪਣੇ ਮਸਾਲੇ ਐਡ ਕਰਾਂਗੇ, ਜੋ ਵੀ ਜਿੱਦਾਂ ਹਲਦੀ ਹੋ ਗਈ, ਗਰਮ ਮਸਾਲਾ ਹੋ ਗਿਆ, ਨਮਕ ਹੋ ਗਿਆ, ਜੋ ਵੀ ਐਡ ਕਰਨਾ ਤੁਸੀਂ, ਜਿਹੜੇ ਮਸਾਲੇ ਐਡ ਕਰਨੇ ਆ ਉਹ ਐਡ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਪਕਾਵਾਂਗੇ। ਥੋੜ੍ਹੀ ਜਿਹੀ ਮੈਂ ਕਸ਼ਮੀਰੀ ਮਿਰਚ ਐਡ ਕੀਤੀ ਆ, ਉਹਦੇ ਨਾਲ ਥੋੜ੍ਹਾ ਕਲਰ ਜਿਹਾ ਵੀ ਵਧੀਆ ਆ ਜਾਂਦਾ। ਇਹਨੂੰ ਪਕਾਉਣ ਲਈ ਅਸੀਂ ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਨਾ ਨਾਲ ਵੀ ਨਾ ਲੱਗੇ ਕੜਾਹੀ ਦੇ ਅਤੇ ਚੰਗੀ ਤਰ੍ਹਾਂ ਪੱਕ ਜਾਵੇ ਸਾਰਾ ਮਸਾਲਾ। ਹੁਣ ਇਹ ਤੜਕਾ ਰੈਡੀ ਹੋ ਗਿਆ ਸੀ ਤਾਂ ਮੈਂ ਇਹਦੇ ਵਿੱਚ ਮਿਰਚ ਅਤੇ ਅਦਰਕ ਐਡ ਕਰ ਲਿਆ। ਮਿਰਚ ਮੈਂ ਪਹਿਲਾਂ ਨਹੀਂ ਪਾਉਂਦੀ ਹੁੰਦੀ ਕਿਉਂਕਿ ਉਹ ਫਿਰ ਨਾ ਸਾਰੇ ਅਰੋਮਾ ਜਿਹਾ ਫੈਲ ਜਾਂਦਾ ਉਹਦਾ ਸਾਰੇ ਘਰ 'ਚ, ਅਤੇ ਨਾਲੇ ਉਹ ਗਲੇ ਨੂੰ ਵੀ ਬੜੀ ਲੱਗਦੀ ਆ। ਮੈਨੂੰ ਬੜੀ ਪ੍ਰੋਬਲਮ ਹੁੰਦੀ ਆ, ਪਰ ਜੇ ਤੁਹਾਨੂੰ ਠੀਕ ਲੱਗਦਾ ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ। ਪੰਜ ਕੁ ਮਿੰਟ ਪਕਾਉਣ ਤੋਂ ਬਾਅਦ ਜਦੋਂ ਤੜਕਾ ਤੁਹਾਡਾ ਇਹ ਤੇਲ ਨੂੰ ਵੱਖਰਾ ਛੱਡ ਦੇਵੇ ਤਾਂ ਇਹਦੇ ਵਿੱਚ ਅਸੀਂ ਆਪਣੀ ਸਬਜ਼ੀ ਐਡ ਕਰ ਲਵਾਂਗੇ, ਤੋਰੀਆਂ ਅਤੇ ਆਲੂ ਜਿਹੜੇ ਪਾਏ ਸੀ। ਆਲੂ ਜੇ ਤੁਸੀਂ ਪਾਉਣੇ ਆ ਤਾਂ ਪਾ ਵੀ ਲਓ, ਨਹੀਂ ਵੀ ਪਾਉਣੇ ਤਾਂ ਵੀ ਵਧੀਆ ਲੱਗਦਾ, ਪਰ ਮੈਨੂੰ ਪਸੰਦ ਹੁੰਦਾ ਤਾਂ ਮੈਂ ਇੱਕ ਆਲੂ ਐਡ ਕਰ ਲੈਂਦੀ ਹੁੰਦੀ ਹਾਂ। ਅਤੇ ਫਿਰ ਇਹਨੂੰ ਅਸੀਂ ਹਲ ਮਿਕਸ ਕਰਨ ਤੋਂ ਬਾਅਦ ਦਸ ਕੁ ਮਿੰਟ ਲਈ ਢੱਕ ਕੇ ਰੱਖ ਦੇਵਾਂਗੇ ਅਤੇ ਫਲੇਮ ਆ ਜਿਹੜੀ ਥੋੜ੍ਹੀ ਘੱਟ ਕਰ ਲੈਣੀ ਹੈ ਹੀਟ, ਅਤੇ ਤਾਂ ਕਿ ਫਿਰ ਉਹ ਨਾਲ ਨਾ ਲੱਗੇ। ਪਾਣੀ ਅਸੀਂ ਇਹ 'ਚ ਐਡ ਨਹੀਂ ਕਰਨਾ ਕਿਉਂਕਿ ਤੋਰੀਆਂ ਨੇ ਆਪੇ ਪਾਣੀ ਛੱਡ ਜਾਣਾ ਕਾਫੀ ਅਤੇ ਮੋਇਸਚਰ ਕਾਫੀ ਹੋ ਜਾਂਦਾ ਹੁੰਦਾ ਫਿਰ ਆਪਾਂ, ਨਹੀਂ ਤਾਂ ਫਿਰ ਉਹ ਤਰੀ ਵਾਲੀਆਂ ਤੋਰੀਆਂ ਹੋ ਜਾਣੀਆਂ। ਦਸ ਕੁ ਮਿੰਟ ਬਾਅਦ ਅਸੀਂ ਢੱਕਣ ਚੁੱਕ ਕੇ ਵੇਖ ਲਵਾਂਗੇ ਇਹਦਾ ਕਿ ਨਾਲ ਵੀ ਨਾ ਲੱਗੀਆਂ ਹੋਣ ਤੋਰੀਆਂ ਅਤੇ ਕੜਾਹੀ ਦੇ। ਇਹ ਦੇਖੋ, ਇਹ ਥੋੜ੍ਹੀ ਜਿਹੀ ਬਣ ਗਈਆਂ ਲੱਗਦੀਆਂ ਨੇ, ਹੈ ਨਾ। ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਅਤੇ ਅਸੀਂ ਇਹਦੇ ਵਿੱਚ, ਮੈਂ ਇੱਥੇ ਇੱਕ ਕੱਪ ਹੀ ਯੂਜ਼ ਕੀਤਾ, ਇੱਕ ਕੱਪ ਦੁੱਧ ਦਾ। ਅਤੇ ਤੁਸੀਂ ਜਿੰਨਾ ਵੀ ਤੁਹਾਨੂੰ ਪਸੰਦ ਆ, ਜੇ ਤੁਸੀਂ ਥੋੜ੍ਹਾ ਜਿਹਾ ਤਰੀ ਜਿਹੇ ਵਾਲਾ ਬਣਾਉਣਾ ਵਾ ਤਾਂ ਫਿਰ ਉਹ ਥੋੜ੍ਹਾ ਜਿਹਾ ਵੱਧ ਪੈ ਜਾਊਗਾ ਦੁੱਧ, ਅਤੇ ਨਹੀਂ ਤਾਂ ਫਿਰ ਇੰਨਾ ਵੀ ਕਾਫੀ ਆ, ਮੈਨੂੰ ਲੱਗਦਾ ਇੱਕ ਕੱਪ ਵੀ ਕਾਫੀ ਹੁੰਦਾ ਵਾ। ਛੋਟਾ ਕੱਪ ਮੈਂ ਯੂਜ਼ ਕੀਤਾ ਵਾ ਸਟੀਲ ਦਾ, ਅਤੇ ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਦੇਖ ਲਿਓ। ਇਹ ਵਾਲਾ ਕੱਪ ਮੈਂ ਯੂਜ਼ ਕੀਤਾ ਸੀਗਾ ਪੂਰਾ ਫੁੱਲ ਭਰ ਕੇ। ਦੁੱਧ ਪਾਉਣ ਤੋਂ ਬਾਅਦ ਮੈਂ ਨਾ ਢੱਕ ਕੇ ਰੱਖਤਾ ਸੀ ਇਹਨੂੰ ਪੰਜ ਸੱਤ ਮਿੰਟ ਲਈ, ਅਤੇ ਦੇਖੋ ਹੁਣ ਦੁੱਧ ਜਿਹੜਾ ਵਿੱਚ ਪੂਰਾ ਮਿਕਸ ਹੋ ਗਿਆ ਅਤੇ ਬੜਾ ਸੋਹਣਾ ਇਹਦਾ ਕਲਰ ਆਇਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਅਤੇ ਬਹੁਤ ਜ਼ਿਆਦਾ ਵੀ ਨਹੀਂ ਪਕਾਉਣਾ ਹੈਗਾ ਦੁੱਧ ਪਾਉਣ ਤੋਂ ਬਾਅਦ, ਅਤੇ ਸੇਕ ਵੀ ਘੱਟ ਹੀ ਰੱਖਣਾ ਵਾ। ਦੇਖ ਲਵਾਂਗੇ ਆਪਾਂ ਵੀ ਬਣ ਗਏ ਆਲੂ, ਪੱਕ ਗਏ। ਅਤੇ ਬਹੁਤ ਹੀ ਈਜ਼ੀ ਜਿਹੀ ਰੈਸਪੀ ਆ, ਕੋਈ ਇਹ ਨਹੀਂ ਆ ਬਹੁਤਾ ਝੰਜਟ ਨਹੀਂ ਹੈਗਾ ਵੀ ਔਖਾ ਕੰਮ ਨਹੀਂ ਹੈਗਾ ਕੋਈ। ਬਸ ਤੜਕਾ ਬਣਾਉਣਾ ਵਾ, ਸਬਜ਼ੀ ਪਾਉਣ ਤੋਂ ਬਾਅਦ ਦਸ ਕੁ ਮਿੰਟ ਪਕਾਉਣ ਤੋਂ ਬਾਅਦ ਆਪਾਂ ਦੁੱਧ ਪਾ ਦੇਣਾ ਬਸ, ਫਿਰ ਉਹਨੂੰ ਪੰਜ ਸੱਤ ਮਿੰਟ ਫਿਰ ਪਕਾਉਣਾ।
ਇਹ ਲਓ ਜੀ, ਦੇਖੋ ਕਿੰਨਾ ਸੋਹਣਾ ਰੰਗ ਵੀ ਆ ਗਿਆ ਉਹਦੇ ਤੇ, ਤੇ ਸਬਜ਼ੀ ਵੀ ਪੂਰੀ ਤਿਆਰ ਆ। ਨੇੜੇ ਤੋਂ ਵੇਖ ਲਓ, ਬਹੁਤ ਸੋਹਣੀ ਬਣੀ ਆ ਤੇ ਟੇਸਟ ਵੀ ਆਪਾਂ ਕਰਕੇ ਦੇਖਾਂਗੇ। ਬਣਾਈ ਆ ਤੇ ਆਫ ਕੋਰਸ ਹੁਣ ਟੇਸਟ ਤਾਂ ਕਰਨਾ ਬਣਦਾ ਹੀ ਆ। ਤੇ ਇਹ ਦੇਖੋ, ਬਹੁਤ ਟੇਸਟੀ ਬਣੀ ਆ, ਬਹੁਤ ਹੀ ਜ਼ਿਆਦਾ। ਧੰਨ।